ਲੱਭ ਗਿਆ ਪੰਜਾਬ ਦਾ ਲੱਦਾਖ ਵਰਗਾ ਬਰਫੀਲਾ ਪਿੰਡ, ਜਿੱਥੇ ਪੈਂਦੀ 3 ਤੋਂ 4 ਫੁੱਟ ਤੱਕ ਬਰਫ਼। ਪਿੰਡ ਤੱਕ ਪਹੁੰਚਣ ਵਾਲਾ ਪਹਿਲਾ ਯੂਟਿਊਬਰ। ਤੇ ਬਰਫ਼ ਵੀ ਪੈ ਜਾਂਦੀ ਹੈ ਜੀ ਅਸੀਂ ਸੁਣਿਆ।
ਬਰਫ਼ ਵੀ ਪਾਉਂਦੀ ਆ, ਬਰਫ਼ ਵੀ।
ਕੋਈ ਸੋਚ ਨਹੀਂ ਸਕਦਾ ਕਿ ਪੰਜਾਬ ਦਾ ਇਦਾਂ ਦਾ ਪਿੰਡ ਹੈਗਾ ਜਿੱਥੇ ਬਰਫ਼ ਪੈਂਦੀ ਹੈ।
ਹਾਂਜੀ।
ਇੱਕ ਵਾਰ ਮੈਂ ਪਈ ਤਾਂ ਇੰਨੀ ਇੰਨੀ ਆਈ ਸੀ ਸਾਡੇ।
ਮਤਲਬ ਇੰਨੀ ਇੰਨੀ ਜਿਹੜੀ ਆ ਬਰਫ਼ ਪੈ ਜਾਂਦੀ ਆ। ਪਿੰਡ ਬਹੁਤ ਜ਼ਿਆਦਾ ਹਾਈਟ ਤੇ ਆ ਜੀ। ਠੰਡੀ ਠੰਡੀ ਹਵਾ ਚੱਲਦੀ ਪਈ ਮੈਂ ਕਿਹਾ ਇੱਥੇ ਤਾਂ ਤੁਹਾਡੇ ਹਨਾ
ਹਾਂਜੀ, ਹੁਣ ਸਾਡੇ ਸ਼ੁਰੂ ਤੇ ਨਾ ਇਹ।
ਜਿਹੜੀਆਂ ਤਲਾਈਆਂ ਤੇ ਰਜਾਈਆਂ ਪਈਆਂ ਆ, ਇਹ ਤੁਹਾਨੂੰ ਲੋੜ ਪੈਂਦੀ ਹੈ ਜੀ ਇੱਥੇ, ਹੈ ਨਾ ਜੀ? ਮਤਲਬ ਇੰਨਾ ਮੌਸਮ ਠੰਡਾ ਹੋ ਜਾਂਦਾ ਜੀ ਰਾਤ ਨੂੰ, ਹੈ ਨਾ ਜੀ? ਔਰ ਪਹਿਲੇ ਰੱਖ ਲੈਂਦੇ ਆ ਜਦੋਂ ਬਰਫ਼ ਬੁਰਫ ਪੈਂਦੀ ਹੋਣੀ ਆ।
ਹਾਂਜੀ ਹਾਂਜੀ।
ਰੋਜ਼ਗਾਰ ਆ ਤੁਹਾਡਾ ਉਹ ਇਹਦੇ ਨਾਲ ਹੀ ਝਾੜੂ ਵਗੈਰਾ ਜਾਂ ਹੋਰ ਵੀ ਹੈਗਾ ਕੋਈ? ਝਾੜੂ ਦਾ ਹੀ ਆ ਜ਼ਿਆਦਾ ਨਾ। ਮਤਲਬ ਪਹਿਲਾਂ ਇੰਨੀ ਜਲਦੀ ਵਿਆਹ ਹੋ ਜਾਂਦੇ ਸੀ, ਦੇਖ ਲਓ, ਹਨਾ। ਚਲੋ ਤੁਹਾਡਾ ਤਾਂ 9 ਸਾਲ ਚ ਤੁਸੀਂ ਦੱਸਿਆ। ਤੁਸੀਂ ਤਾਂ ਐਵੇਂ ਹੀ ਖੇਚਲ ਕੀਤੀ ਜੀ। ਮੈਂ ਮਾਤਾ ਉਹਨਾਂ ਨੂੰ ਵੀ ਕਿਹਾ, ਮੈਂ ਚਾਹ ਦਾ ਵੀ ਰਹਿਣ ਦੇਣਾ ਸੀਗਾ ਜੀ।
ਤਾਂ ਤਾਂ ਕੀ ਹੈ ਪੁੱਤ, ਉਹ
ਅੱਗ ਬਾਲੀ ਬਣਾਣੀ ਹੁੰਦੀ ਨਾ।
ਆ ਫੜਾ ਦਿਓ ਜੀ। ਤੇ ਦੇਖਦੇ ਆ ਉੱਪਰ ਜਾ ਕੇ। ਲੱਕੜ ਦੀਆਂ ਪੌੜੀਆਂ ਆ ਇਹ। ਤੇ ਬਜ਼ੁਰਗੋ, ਸਾਰੇ ਖੇਤ ਏਦਾਂ ਹੀ ਪੌੜੀ ਟਾਈਪ ਹੀ ਆ ਥੱਲੇ ਤੱਕ ਐਨ?
ਇਸੇ ਸੁਹਾਗੇ ਨੂੰ ਲਾਉਂਦੇ ਹਾਂ ਅਸੀਂ।
ਅੱਛਾ ਜੀ।
ਹਾਂਜੀ, ਫਿਰ ਖੇਤ ਇਹ ਪੱਧਰਾ ਹੋ ਜਾਂਦਾ ਹੈ।
ਪੱਧਰਾ ਹੋ ਜਾਂਦਾ।
ਹਾਂਜੀ।
ਤੇ ਬਹੁਤ ਹੈਵੀ ਹੈ ਜੀ।
ਹਾਂਜੀ, ਹਾਂ, ਬਹੁਤ ਹੈਵੀ ਹੈ।
ਹੈ ਨਾ ਜੀ। ਤੇ ਜਾਨਵਰ ਵਗੈਰਾ ਵੀ ਆ ਜਾਂਦੇ ਰਾਤ ਨੂੰ ਇੱਥੇ ਜੀ?
ਜਾਨਵਰ, ਬੜੇ ਜਾਨਵਰ ਹੈ ਜੀ।
PB7 rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦਾ ਅਜਿਹਾ ਲੁਕਿਆ ਹੋਇਆ ਪਿੰਡ ਦਿਖਾਲਣਾ ਆ ਜਿਹੜਾ ਪਹਾੜੀ ਦੀ ਚੋਟੀ ਦੇ ਉੱਤੇ ਵਸਿਆ ਹੋਇਆ ਆ। ਇਹ ਪੰਜਾਬ ਦਾ ਆਖਰੀ ਪਿੰਡ ਆ ਜਿੱਥੇ 3-3 ਫੁੱਟ ਬਰਫ਼ ਪੈਂਦੀ ਆ। ਇਸ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਆ, ਪਿੰਡ ਦੇ ਲੋਕਾਂ ਨੇ ਖੁਦ ਤਿਆਰ ਕੀਤਾ ਹੋਇਆ ਆ, ਜਿਹੜਾ ਮੌਤ ਦਾ ਘਰੇ ਨਜ਼ਰ ਆਉਂਦਾ ਆ, ਕਿਉਂਕਿ ਇਹ ਪਿੰਡ ਬਹੁਤ ਜ਼ਿਆਦਾ ਉਚਾਈ ਤੇ ਆ, ਜਿੱਥੋਂ ਆਲੇ ਦੁਆਲੇ ਦੇ ਬਹੁਤ ਦੂਰ ਦੂਰ ਦੇ ਦ੍ਰਿਸ਼ ਦਿਖਾਈ ਦਿੰਦੇ ਆ। ਚੱਲਦੇ ਆ ਇਸ ਪਿੰਡ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ। ਜੋ ਸਭ ਤੋਂ ਮੇਨ ਆ ਇਸ ਪਿੰਡ ਦਾ, ਉਹ ਇਹ ਆ ਕਿ ਇਹ ਪਿੰਡ ਦੇ ਵਿੱਚ ਸਿਰਫ ਦੋ ਹੀ ਘਰ ਰਹਿ ਗਏ ਆ। ਜੇ ਸਰਕਾਰ ਇਸ ਪਿੰਡ ਵੱਲ ਧਿਆਨ ਦੇਵੇ ਤਾਂ ਇਹ ਪੰਜਾਬ ਦਾ ਸਭ ਤੋਂ ਵੱਡਾ ਟੂਰਿਸਟ ਪਲੇਸ ਬਣ ਸਕਦਾ ਆ। ਚਲੋ ਹੁਣ ਚੱਲਦੇ ਆ, ਉੱਥੇ ਜਾ ਕੇ ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਇਸ ਪਿੰਡ ਬਾਰੇ ਪੂਰੀ ਡਿਟੇਲ ਦੇ ਵਿੱਚ। ਇਸ ਪਿੰਡ ਦਾ ਨਾਂ ਸਕਿਰਨੀ ਆ, ਜਿਹੜਾ ਪਠਾਨਕੋਟ ਤੋਂ 35 ਕਿਲੋਮੀਟਰ ਦੂਰ ਆ। ਡਲਹੌਜੀ ਰੋਡ ਆ ਇਹ, ਦਨੇਰੇ ਤੋਂ 10 ਕਿਲੋਮੀਟਰ। ਕਿਉਂਕਿ ਕਈ ਭਰਾ ਭੈਣ ਕਹਿੰਦੇ ਰਹਿੰਦੇ ਆ ਕਿ ਤੁਸੀਂ ਲੋਕੇਸ਼ਨ 2-3 ਵਾਰ ਬੋਲ ਦਿਆ ਕਰੋ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਇਸ ਪਿੰਡ ਬਾਰੇ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਪਤਾ ਹੋਏਗਾ ਕਿ ਪੰਜਾਬ ਦਾ ਇਸ ਤਰ੍ਹਾਂ ਦਾ ਪਿੰਡ ਵੀ ਆ ਜਿੱਥੇ ਬਰਫ਼ ਪੈਂਦੀ ਆ 3-3 ਫੁੱਟ।
ਸਭ ਤੋਂ ਵੱਡੀ ਗੱਲ ਕਿ ਇਸ ਪਿੰਡ ਵਿੱਚ ਸਿਰਫ ਇਸ ਵੇਲੇ ਦੋ ਹੀ ਘਰ ਰਹਿ ਗਏ ਆ। ਜਿੰਨਾ ਸੋਹਣਾ ਇਹ ਰਸਤਾ ਆ, ਜੇ ਸਰਕਾਰ ਚਾਹਵੇ ਤਾਂ ਇਹ ਇੱਕ ਪੰਜਾਬ ਦਾ ਬਹੁਤ ਵੱਡਾ ਟੂਰਿਸਟ ਪਲੇਸ ਬਣ ਸਕਦਾ ਆ। ਤੁਸੀਂ ਦੇਖ ਹੀ ਲਿਆ ਕਿੰਨਾ ਐਡਵੈਂਚਰਿੰਗ ਰਸਤਾ ਆ ਇਹ। ਹੁਣ ਆਹ ਦੇਖ ਲਓ ਤੁਸੀਂ ਕੂਹਣੀ ਮੋੜ ਕਿੰਨਾ ਖਤਰਨਾਕ ਆ। ਵੱਡੇ ਵੱਡੇ ਪੱਥਰਾਂ ਦੇ ਉੱਪਰੋਂ ਮੋਟਰਸਾਈਕਲ ਲੰਘਦਾ ਪਿਆ ਆ ਤੇ ਜੇ ਮਾੜਾ ਜਿਹਾ ਸਪੀਡ ਸਾਡੀ ਤੇਜ਼ ਹੋਵੇ ਤਾਂ ਪਤਾ ਨਹੀਂ ਅਸੀਂ ਕਿੱਧਰ ਡਿੱਗਣਾ ਜਾ ਕੇ। ਇਸ ਤਰ੍ਹਾਂ ਦਾ ਮਾਹੌਲ ਆ ਇਸ ਰਸਤੇ ਦਾ। ਹੁਣ ਸਿੱਧੀ ਉਤਰਾਈ ਆ ਥੱਲੇ ਨੂੰ, ਦੇਖ ਲਓ। ਠੰਡੀ ਠੰਡੀ ਹਵਾ ਆਉਣੀ ਸਟਾਰਟ ਹੋ ਗਈ ਆ ਸਾਨੂੰ। ਪਿੰਡ ਨੇ ਪਹਿਲੇ ਹੀ ਦੱਸਣਾ ਸ਼ੁਰੂ ਕਰਤਾ ਆ ਕਿ ਤੁਸੀਂ ਠੰਡੇ ਇਲਾਕੇ ਜਾ ਰਹੇ ਆ, ਤੁਸੀਂ ਕਿੰਨੀ ਦੂਰ ਡਲਹੌਜੀ ਜਾਂਦੇ ਆ। ਰਸਤੇ ਦੇ ਵਿੱਚ ਹੀ ਇਹ ਪਿੰਡ ਪੰਜਾਬ ਦਾ ਆਉਂਦਾ ਆ ਜਿਹਦੇ ਬਾਰੇ ਕੋਈ ਜਾਣਦਾ ਹੀ ਨਹੀਂ ਆ। ਅਸੀਂ ਵੀ ਬਹੁਤ ਜ਼ਿਆਦਾ ਹੈਰਾਨ ਹੋਏ ਸੀਗੇ ਜਦੋਂ ਸਾਨੂੰ ਇਸ ਪਿੰਡ ਬਾਰੇ ਪਤਾ ਲੱਗਾ ਸੀਗਾ ਕਿ ਇੱਥੇ ਬਰਫ਼ ਪੈਂਦੀ ਆ। ਹੁਣ ਤੁਸੀਂ ਦੇਖ ਹੀ ਲਿਆ ਕਿਸ ਤਰ੍ਹਾਂ ਦਾ ਰਸਤਾ ਆ, ਬਹੁਤ ਖਰਾਬ ਰਸਤਾ ਆ। ਬਹੁਤ ਮਿਹਨਤ ਨਾਲ ਲੋਕਾਂ ਨੇ ਬਣਾਇਆ ਹੋਇਆ ਇਸ ਪਿੰਡ ਦੇ ਨੇ। ਸਾਹਮਣੇ ਸਾਨੂੰ ਥੋੜੇ ਜਿਹੇ ਘਰ ਦਿਖਾਈ ਦਿੱਤੇ ਖਾਈ ਦੇ ਵਿੱਚ ਤੇ ਤੁਹਾਨੂੰ ਦਿਖਾਲਦੇ ਆ। ਆਹ ਰਸਤਾ ਜਾਂਦਾ ਲੱਗਦਾ ਮੈਨੂੰ। ਕਿੰਨਾ ਵਧੀਆ ਮਾਹੌਲ ਆ, ਤੁਸੀਂ ਦੇਖ ਲਓ। ਤੇ ਆਹ ਬਾਂਸ ਲਗਾਇਆ ਹੋਇਆ ਆ ਤੇ ਆਹ ਰਸਤਾ ਜਾ ਰਿਹਾ ਥੱਲੇ ਨੂੰ। ਸਰੀਆ ਗੱਡਿਆ ਹੋਇਆ ਦਰਖਤ ਦੇ ਵਿੱਚ ਤੇ ਉਹਦੇ ਉੱਪਰ ਆ ਬਾਂਸ ਬੰਨਿਆ ਹੋਇਆ ਆ। ਤੁਸੀਂ ਆਹ ਦੇਖ ਸਕਦੇ ਆ ਦਰਖਤ ਦੀ ਬਿਲਕੁਲ ਬੈਕ ਸਾਈਡ ਤੇ ਇਸ ਤਰ੍ਹਾਂ ਲੋਕ ਰਹਿੰਦੇ ਆ ਇੱਥੇ ਤੇ ਸਾਨੂੰ ਆਵਾਜ਼ਾਂ ਵੀ ਸੁਣਾਈ ਦੇ ਰਹੀਆਂ ਆਲੇ ਦੁਆਲੇ। ਹਟਵੇਂ ਹਟਵੇਂ ਘਰ ਹੋ ਸਕਦੇ ਆ। ਚਲੋ ਹੁਣ ਚੱਲਦੇ ਆ ਅੱਗੇ ਪਿੰਡ ਵੱਲ ਨੂੰ। ਸਾਨੂੰ ਲੱਗਦਾ ਕਿ ਲਾਗੇ ਹੀ ਆ ਹੁਣ ਪਿੰਡ, ਕਿਉਂਕਿ ਘਰ ਜਿੱਦਾਂ ਆ ਰਹੇ ਆ ਤੇ ਬਿਲਕੁਲ ਨਜ਼ਦੀਕ ਹੀ ਹੋਏਗਾ। ਪਿੰਡ ਦੇ ਅਸੀਂ ਬਿਲਕੁਲ ਨਜ਼ਦੀਕ ਆ ਗਏ ਆ। ਕਿੰਨਾ ਸੋਹਣਾ ਦ੍ਰਿਸ਼ ਆ ਰਿਹਾ ਆਲੇ ਦੁਆਲੇ ਦਾ। ਸਾਹਮਣੇ ਸਾਨੂੰ ਘਰ ਵੀ ਦਿਖਾਈ ਦੇ ਦਿੱਤੇ ਆ। ਵਾਹ, ਜਿਹੜੇ ਮਿੱਟੀ ਨਾਲ ਲਿਪੇ ਹੋਏ ਆ। ਅਸੀਂ ਸਕੇਰਨੀ ਪਿੰਡ ਦੇ ਵਿੱਚ ਪਹੁੰਚ ਗਏ ਆ। ਤੁਸੀਂ ਰਸਤਾ ਦੇਖ ਹੀ ਲਿਆ ਆ। ਕੋਈ ਮੰਨ ਸਕਦਾ ਆ ਕਿ ਸਾਡੇ ਪੰਜਾਬ ਦੇ ਪਿੰਡ ਨੂੰ ਇਸ ਤਰ੍ਹਾਂ ਦਾ ਰਸਤਾ ਜਾ ਸਕਦਾ ਆ? ਥੱਲੇ ਨਜ਼ਰ ਮਾਰੋ, ਚਾਰ ਪੰਜ ਘਰ ਆ ਜਿਹੜੇ ਖਾਈ ਦੇ ਵਿੱਚ ਆ। ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਇੱਥੇ ਦੇ ਲੋਕ ਰਹਿੰਦੇ ਆ। ਦੋ ਚਾਰ ਘਰ ਇੱਧਰ ਆ ਤੇ ਚੱਲਦੇ ਆ ਉੱਧਰ ਨੂੰ ਤੇ ਜਾ ਕੇ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ ਜੀ ਬਜ਼ੁਰਗੋ? ਤੇ ਚਲੋ ਪਹਿਲਾਂ ਬਜ਼ੁਰਗਾਂ ਨਾਲ ਗੱਲ ਕਰ ਲਈਏ। ਬਸ ਜੀ, ਹੋਰ ਸੁਣਾਓ ਜੀ, ਵਧੀਆ ਜੀ? ਬਜ਼ੁਰਗੋ, ਇਹ ਦੱਸੋ, ਅਸੀਂ ਮਤਲਬ ਸੜਕ ਦੇ ਉੱਤੋਂ ਮੇਰੇ ਖਿਆਲ 'ਚ 4-5 ਕਿਲੋਮੀਟਰ ਜੰਗਲ ਦੇ ਵਿੱਚ ਆਏ।
ਹਾਂ, 4 ਕਿਲੋਮੀਟਰ ਹੈ ਜੀ।
ਹੈਗਾ ਨਾ ਜੀ?
ਹਾਂ, ਪੂਰਾ 4 ਕਿਲੋਮੀਟਰ।
ਜਿੱਦਾਂ ਦਾ ਇਹ ਰਸਤਾ ਆ, ਮੈਨੂੰ ਨਹੀਂ ਲੱਗਦਾ ਕਿ ਅਸੀਂ ਜੇ ਹਿਮਾਚਲ ਦੇ ਪੂਰੀ ਹਾਈਟ ਤੇ ਵੀ ਚੱਲ ਜਾਈਏ, ਉੱਥੇ ਵੀ ਇੰਨਾ ਡੇਂਜਰਸ ਖਤਰਨਾਕ ਰਸਤਾ ਹੋਊਗਾ।
ਹਾਂਜੀ ਹਾਂਜੀ। ਨਹੀਂ ਹੁੰਦਾ।
ਤੇ ਖਾਈਆਂ ਏਡੀਆਂ ਡੂੰਘੀਆਂ ਡੂੰਘੀਆਂ, ਪਤਾ ਨਹੀਂ ਕਦੋਂ ਬੰਦਾ ਮਤਲਬ ਸਲਿੱਪ ਕੀਤਾ ਨਹੀਂ, ਮੋਟਰਸਾਈਕਲ ਥੱਲੇ ਗਿਆ ਨਹੀਂ।
ਹਾਂਜੀ।
ਤੁਸੀਂ ਕਿੱਦਾਂ ਰਹਿੰਦੇ ਇਸ ਤਰ੍ਹਾਂ ਦੇ? ਤੁਹਾਡਾ ਤਾਂ ਆਉਣਾ ਜਾਣਾ ਲੱਗਾ ਰਹਿੰਦਾ ਉਹ ਸ਼ਾਇਦ।
ਜਨਾਬ, ਜਨਾਬ, ਰੋਜ਼ ਗੱਡੀਆਂ ਚੱਲਦੀਆਂ ਤਾਂ ਰੋਜ਼ ਅਸੀਂ ਆਪੇ ਬਣਾਉਂਦੇ ਹਾਂ। ਅਸੀਂ ਕਿਸੇ 3-4 ਮਹੀਨਿਆਂ ਬਾਅਦ ਅਸੀਂ ਆਪਣਾ ਪੈਸਾ ਪੂਸੇ ਇਕੱਠੇ ਕਰੀ ਕਰ ਅਤੇ ਫਿਰ ਮਤਲਬ ਥੋੜ੍ਹੀ GST ਲਵਾਉਣਾ ਅਤੇ ਜਰਾ ਪੱਧਰੇ ਕਰਨੇ ਆ।
ਅੱਛਾ ਜੀ।
ਬਾਕੀ ਸਾਡੀ ਸਰਕਾਰ ਕੋਈ ਨਹੀਂ ਸਾਕੀ ਕੋਈ
ਮਤਲਬ ਆ ਜਿਹੜਾ 4 ਕਿਲੋਮੀਟਰ ਦਾ ਰਸਤਾ ਤੁਸੀਂ ਆਪ ਤਿਆਰ ਕਰਦੇ ਆ?
ਆਪ ਤਿਆਰ ਕੀਤਾ ਜੀ ਅਸੀਂ। 40 ਸਾਲ ਹੋ ਗਏ ਇਸ ਰਸਤੇ ਬਣੇ ਦੇ।
ਪਿੰਡ ਬਹੁਤ ਜ਼ਿਆਦਾ ਹਾਈਟ ਤੇ ਆ ਜੀ, ਹਨਾ ਜੀ?
ਹਾਂਜੀ, ਪਿੰਡ ਬਹੁਤ ਸਾਰੇ ਤੋਂ ਹਟ ਹੈ ਜੀ।
ਤੇ ਤੁਸੀਂ ਲਾ ਲਓ ਕਿ ਅਸੀਂ ਦਨੇਰੇ ਦੇ ਵਿੱਚ ਮੌਸਮ ਹੋਰ ਆ ਤੇ ਇੱਥੇ ਆ ਕੇ ਠੰਡਾ ਮੌਸਮ ਆ, ਇੰਨਾ ਫਰਕ ਆ ਜੀ।
ਹਾਂਜੀ, ਤੇ ਠੰਡ। ਹਾਂਜੀ।
ਕੀ ਕੀ ਬੀਜਦੇ ਆ ਜੀ?
ਅਸੀਂ ਬੀਜਨੇ ਮੱਕੀ, ਬਾਕੀ ਚਰੀ ਬਾਜਰਾ, ਬਾਕੀ ਬੂਟੇ ਬਾਟੇ ਮਾੜੇ ਮੋਟੇ ਲਗਾਏ ਦੇ ਨੇ ਵਿੱਚ, ਅਤੇ ਹੋਰ ਤਾਂ ਕੀ ਬੀਜਣਾ, ਅਤੇ ਹੋਰ ਤਾਂ ਕੁਛ ਹੁੰਦਾ ਨਹੀਂ।
ਹੂੰ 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 ਹੁੰਦਾ ਨਹੀਂ, ਠੀਕ ਹੈ ਜੀ।
ਹਾਂਜੀ, ਬਸ ਇਹ ਬੀਜਨੇ ਅਸੀਂ।
ਹੂੰ,
ਡੰਗਰਾਂ ਦੇ ਘਾਹ ਹੋ ਜਾਂਦਾ ਥੋੜ੍ਹਾ।
ਠੀਕ, ਸਹੀ ਗੱਲ ਹੈ ਜੀ।
ਹਾਂਜੀ।
ਤੇ ਡੰਗਰ ਵਗੈਰਾ
ਡੰਗਰ ਹਨ ਜੀ 5-6 ਰੱਖੇ ਨੇ।
ਰੱਖੇ ਹੋਏ ਆ? ਠੀਕ ਹੈ, ਠੀਕ ਹੈ ਜੀ।
ਹਾਂਜੀ
ਜੇ ਮੰਨ ਲਓ ਰਾਤ ਬਰਾਤੇ ਲੋੜ ਪੈ ਜੇ ਮੈਡੀਕਲ ਫੈਸਿਲਿਟੀ ਦੀ, ਕੋਈ ਬਿਮਾਰ ਮੱਠਾ ਹੋ ਜੇ, ਤਾਂ ਫਿਰ ਕਿੱਥੇ ਜਾਣਾ ਪੈਂਦਾ ਤੁਹਾਨੂੰ?
ਹਾਂਜੀ। ਚੁੱਕੋਂ ਸਾਕੀ ਦਨੇਰਾ ਜਾਣਾ ਪੈਂਦਾ ਜੀ।
ਅੱਛਾ ਜੀ।
ਹਾਂਜੀ, ਹਾਂ, 10 ਕਿਲੋਮੀਟਰ ਜੀ।
ਦਨੇਰਾ ਇੱਥੋਂ ਮੇਰੇ ਖਿਆਲ 10 ਕਿਲੋਮੀਟਰ ਹੋਊਗਾ ਜੀ। 10 ਕਿਲੋਮੀਟਰ ਦੂਰ ਜਾਣਾ ਪੈਣਾ ਇਦਾਂ ਦੇ ਰਸਤੇ 'ਚ।
ਦੂਰ ਜਾਣਾ, ਹਾਂਜੀ।
ਤੇ ਫਿਰ ਕਿੱਦਾਂ ਜਾਂਦੇ ਹੁੰਦੇ ਰਾਤ ਨੂੰ ਇਸ ਤਰ੍ਹਾਂ ਦੇ ਰਸਤੇ 'ਚ?
ਫਿਰ ਚੁੱਕੀ ਕਰ ਕੋਈ ਬੰਦਾ ਜਾਂ ਕੋਈ ਰੋਡ ਠੀਕ ਹੋਆ ਤਾਂ ਮਾੜਾ ਮੋਟਾ ਕੋਈ ਗੱਡੀ ਆ ਸਕਦੀ ਕਰ, ਤੇ ਨਹੀਂ ਹੋਆ ਤਾਂ ਫਿਰ ਚੁੱਕੀ ਕੇ ਜਾਣਾ ਹੋ ਤਾਂ ਕੋਈ ਸਾਧਨ ਨਹੀਂ ਹੈ।
ਹੂੰ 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 ਹੂੰ।
ਅਤੇ ਬਾਕੀ ਇਹ ਹੈ ਜ਼ਿਆਦਾ ਸਮੱਸਿਆ ਵੀ ਸਾਕੀ ਰਸਤੇ ਦੀ, ਅਤੇ ਇੱਕ ਸਕੂਲ ਸਾਡੇ ਇੱਥੇ ਸਕੂਲ ਲਾਗੇ ਕੋਈ ਵੀ ਨਹੀਂ ਹੈ।
ਕਿੰਨੇ ਕਿਲੋਮੀਟਰ ਦੂਰ ਆ ਸਕੂਲ ਜੀ?
ਸਕੂਲ 10 ਕਿਲੋਮੀਟਰ ਉਹ ਹੀ ਆਈ ਆ, ਦਨੇਰਾ ਹੀ ਆ ਗਿਆ, ਦਨੇਰਾ ਹੀ ਆ ਗਿਆ।
ਦਨੇਰਾ ਜੀ, ਮਤਲਬ ਬੱਚਿਆਂ ਲਈ ਵੀ ਔਖਾ ਆ।
ਬਹੁਤ ਔਖਾ ਜੀ। ਸਾਡੇ ਨਿਆਣੇ ਸਾਡੇ ਤਾਂ ਹਿਮਾਚਲ 'ਚ ਪੜ੍ਹਦੇ ਸਾਰੇ ਬੱਚੇ, ਉਹ ਪੰਜਾਬ 'ਚ ਸਾਡੇ ਲਾਗੇ ਆਇਆ ਨਹੀਂ।
ਹੂੰ, ਲਾਗੇ ਹੈ ਨਹੀਂ।
ਹਾਂਜੀ।
ਤੇ ਜਾਨਵਰ ਵਗੈਰਾ ਵੀ ਆ ਜਾਂਦੇ ਰਾਤ ਨੂੰ ਇੱਥੇ ਜੀ?
ਜਾਨਵਰ ਬੜੇ ਜਾਨਵਰ ਹੈ ਜੀ।
ਬਜ਼ੁਰਗੋ, ਕਾਫੀ ਸਾਨੂੰ ਮਤਲਬ ਦੁੱਖ ਹੋ ਰਿਹਾ ਤੁਹਾਡੇ ਹਾਲਾਤ ਜਿੱਦਾਂ ਦੇ ਤੁਸੀਂ ਦੱਸੇ ਆ ਇੱਥੇ ਦੇ ਹੈਗੇ ਆ, ਸੁਣ ਕੇ ਕਿ ਸਾਡੇ ਪੰਜਾਬ ਦਾ ਪਿੰਡ ਆ ਤੇ ਇੰਨੀਆਂ ਮੁਸੀਬਤਾਂ ਤੁਸੀਂ ਸਹਿ ਰਹੇ ਆ।
ਦੇਖੋ ਦੇਖੋ ਜੀ ਆਪੇ ਲਾ ਲਓ।
ਤੇ ਚਲੋ ਠੀਕ ਆ ਜੀ, ਘੁੰਮ ਲਈਏ ਹੁਣ ਅਸੀਂ ਪਿੰਡ 'ਚ, ਗੱਲਬਾਤ ਕਰ ਲਈਏ ਕਿਸੇ ਹੋਰ ਨਾਲ ਵੀ। ਚਲੋ ਠੀਕ ਆ ਬਜ਼ੁਰਗੋ।
ਸਤਿ ਸ੍ਰੀ ਅਕਾਲ ਮਾਤਾ ਜੀ। ਸਤਿ ਸ੍ਰੀ ਅਕਾਲ ਜੀ। ਮਾਤਾ ਜੀ, ਸਾਨੂੰ ਤੁਸੀਂ ਦੱਸੋ, ਇੱਥੇ ਤੁਸੀਂ ਕੀ ਕਰਦੇ ਆ? ਮੈਂ ਦੇਖਿਆ ਕਾਫੀ ਮਿਹਨਤ ਕਰ ਰਹੇ ਆ ਤੁਸੀਂ ਆ।
ਕੀ ਕਰਨਾ ਅਸੀਂ ਤਾਂ।
ਅੱਛਾ ਜੀ, ਤੇ ਘਰ ਦੇ ਕੰਮ ਕਰਦੇ ਜਾਂ ਖੇਤਾਂ ਦਾ ਵੀ ਕਰਦੇ ਆ?
ਹਾਂ, ਖੇਤੀ ਦਾ ਵੀ ਕਰਦੇ ਆ ਤਾਂ ਘਰ ਦਾ ਵੀ।
ਅੱਛਾ ਜੀ।
ਹਾਂਜੀ।
ਪੰਜਾਬ ਦਾ ਪਿੰਡ ਆ?
ਪੰਜਾਬ ਦਾ ਪਿੰਡ।
ਹਾਂਜੀ।
ਹਾਂਜੀ।
ਸਿਰਫ ਦੁਕਾਨੇ ਦੋ ਘਰ ਆ?
ਦੋ ਹੀ ਘਰ, ਦੋ ਹੀ ਘਰ।
ਬਹੁਤ ਔਖਾ ਹੈ ਜੀ, ਫੈਸਿਲਿਟੀਆਂ ਨਹੀਂ ਮਿਲਦੀਆਂ ਪਈਆਂ ਕਹਿੰਦੇ।
ਔਖਾ ਸਮਝੋ, ਔਖਾ ਸਮਝੋ ਜੀ।
ਹਾਂ ਹਾਂ। ਤੇ ਇੱਕ ਚੀਜ਼ ਸਾਨੂੰ ਦੱਸਿਓ ਜੀ ਕਿ ਜਿਹੜੇ ਤੁਸੀਂ ਆਹ ਚੀਜ਼ ਦੇ ਝਾੜੂ ਬਣਾ ਰਹੇ ਆ, ਤੇ ਫਿਰ ਇਹ ਘਰ ਵਾਸਤੇ ਬਣਾ ਰਹੇ ਆ ਜਾਂ ਮਾਰਕੀਟ ਵੀ ਚੱਲ ਜਾਂਦੇ ਆ?
ਹਾਂ, ਮਾਰਕੀਟ ਵੀ।
ਚੱਲ ਜਾਂਦੇ ਆ ਮਾਰਕੀਟ 'ਚ, ਵੇਚਦੇ ਆ ਨਾ। ਤੇ ਫਿਰ ਇਹ ਵਧੀਆ ਠੀਕ ਮਿਲ ਜਾਂਦਾ ਰੇਟ ਇਹਦਾ?
ਹਾਂਜੀ।
ਮਤਲਬ ਜੀਵਨ ਜਿਹੜਾ ਤੁਸੀਂ ਆਪਣਾ ਰੋਜ਼ਗਾਰ ਆ ਤੁਹਾਡਾ, ਉਹ ਇਹਦੇ ਨਾਲ ਹੀ ਝਾੜੂ ਵਗੈਰਾ ਜਾਂ ਹੋਰ ਵੀ ਹੈਗਾ ਕੋਈ?
ਝਾੜੂ, ਝਾੜੂ, ਝਾੜੂ।
ਝਾੜੂ ਦਾ ਹੀ ਆ ਜ਼ਿਆਦਾ ਨਾ। ਤੇ ਇਹ ਤਿਆਰ ਕਰਕੇ ਝਾੜੂ ਤੇ ਫਿਰ ਤੁਸੀਂ ਮਾਰਕੀਟ 'ਚ ਦਿੰਦੇ ਹੋਣੇ ਆ ਨਾ ਜੀ।
ਹਾਂਜੀ।
ਮੌਸਮ ਕਾਫੀ ਠੰਡਾ ਕਹਿੰਦੇ ਇੱਥੇ ਜੀ।
ਠੰਡਾ ਹੁੰਦਾ ਗਰਮੀਆਂ ਦੇ ਦਿਨ ਨਾ।
ਹੂੰ ਹੂੰ।
ਹਾਂਜੀ।
ਠੰਡਾ ਹੁੰਦਾ ਕਹਿੰਦੇ ਮੌਸਮ ਕਾਫੀ।
ਹਾਂ, ਠੰਡਾ ਹੁੰਦਾ।
ਤੇ ਬਰਫ਼ ਵੀ ਪੈ ਜਾਂਦੀ ਹੈ ਜੀ ਅਸੀਂ ਸੁਣਿਆ।
ਬਰਫ਼ ਵੀ ਪੈਂਦੀ ਆ, ਹਾਂ, ਬਰਫ਼ ਵੀ ਜੀ।
ਤੁਸੀਂ ਦੇਖ ਲਓ ਕਿ ਕੋਈ ਸੋਚ ਨਹੀਂ ਸਕਦਾ ਕਿ ਪੰਜਾਬ ਦਾ ਇਦਾਂ ਦਾ ਪਿੰਡ ਹੈਗਾ ਜਿੱਥੇ ਬਰਫ਼ ਪੈਂਦੀ ਹੈ।
ਹਾਂਜੀ।
ਹੈਨਾ ਜੀ, ਤੇ ਲੁਕਿਆ ਹੋਇਆ ਜੀ ਇੱਕ ਤਰ੍ਹਾਂ।
ਹੈਂ?
ਇੱਕ ਤਰ੍ਹਾਂ ਲੁਕਿਆ ਹੋਇਆ ਜੀ, ਪਤਾ ਹੀ ਨਹੀਂ ਲੋਕਾਂ ਨੂੰ ਮੈਂ ਕਿਹਾ।
ਹਾਂ, ਪਤਾ ਨਹੀਂ ਲੋਕਾਂ।
ਤੁਸੀਂ ਦੇਖ ਲਓ ਮਾਤਾ ਹੁਣੀ ਕਿੰਨੀ ਮਿਹਨਤ ਕਰਦੇ ਆ, ਜੰਗਲ ਦੇ ਵਿੱਚ ਜਾ ਕੇ ਖਜੂਰਾਂ ਦੇ ਆ ਪੱਤੇ ਲਾ ਕੇ ਤੇ ਇਹਨਾਂ ਤੋਂ ਝਾੜੂ ਤਿਆਰ ਕਰਦੇ ਆ।
ਹਾਂਜੀ।
ਕਿੰਨੀ ਮਿਹਨਤ ਕਰਨੀ ਪੈ ਰਹੀ ਹੈ ਇਹਨਾਂ ਨੂੰ। ਤੇ ਚਲੋ ਠੀਕ ਆ ਮਾਤਾ ਜੀ।
ਠੀਕ ਹੈ, ਠੀਕ।
ਤੇ ਆਹ ਡੰਗਰਾਂ ਵਾਸਤੇ ਆ ਜੀ, ਤੇ ਆਹ ਡੰਗਰਾਂ ਵਾਸਤੇ ਬਣਾਇਆ ਹੋਇਆ ਇਹਨਾਂ ਨੇ, ਬਾਹਰੋਂ ਸਾਰੇ ਲਿਪੇ ਹੋਏ ਆ, ਜਿੰਨੇ ਵੀ ਡੰਗਰਾਂ ਦੇ ਰਹਿਣ ਵਾਸਤੇ ਬਣਾਏ ਹੋਏ ਆ, ਸਭ ਮਿੱਟੀ ਦੇ ਆ। ਤੁਸੀਂ ਆਹ ਦੇਖ ਸਕਦੇ ਆ। ਇੱਥੋਂ ਤੁਸੀਂ ਨਜ਼ਰ ਮਾਰੋ ਆਲੇ ਦੁਆਲੇ, ਕਿੰਨਾ ਸੋਹਣਾ ਦ੍ਰਿਸ਼ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਬੈਠੇ ਹੋ ਤਾਂ।
ਬੈਠੋ ਮਾਤਾ ਜੀ, ਤੁਸੀਂ ਵੀ ਬੈਠੋ।
ਹਾਂਜੀ।
ਹਾਂਜੀ, ਠੰਡੀ ਠੰਡੀ ਹਵਾ ਚੱਲਦੀ ਪਈ ਮਾਤਾ ਇੱਥੇ ਤਾਂ ਤੁਹਾਡੇ ਹਨਾ
ਹਾਂਜੀ, ਹੁਣ ਸਾਡੇ ਸ਼ੁਰੂ ਤੇ ਨਾ ਇਹ।
ਹਾਂਜੀ ਹਾਂਜੀ, ਕੋਈ ਨੀ, ਲੱਗਾ ਰਹਿਣ ਦਿਓ ਜੀ ਸੌਰੀ।
ਸ਼ੁਰੂ ਤੇ ਨਾ ਅਸੀਂ।
ਤੇ ਥੱਲੇ ਦਨੇਰੇ ਦੇ ਵਿੱਚ ਤਾਂ ਅਸੀਂ ਖੜੇ ਨਹੀਂ ਹੁੰਦਾ ਜੀ, ਇੱਥੇ ਵਧੀਆ ਮੌਸਮ ਆ।
ਹਾਂਜੀ, ਸ਼ੁਰੂ ਤੇ ਇੱਥੇ ਹੀ ਰਹਿੰਦੇ ਆਏ ਨਾ।
ਮਾਤਾ ਜੀ, ਸਾਡੇ ਦਰਸ਼ਕਾਂ ਨੂੰ ਇੱਕ ਵਾਰ ਪਿੰਡ ਦਾ ਨਾਮ ਦੱਸੋ, ਕੀ ਆ ਇਸ ਪਿੰਡ ਦਾ ਨਾਮ?
ਸਕੇਰਨੀ।
ਸਕੇਨੀ ਪਿੰਡ ਆ ਨਾ ਜੀ।
ਹਾਂਜੀ।
ਤੁਸੀਂ ਤਾਂ ਐਵੇਂ ਖੇਚਲ ਕੀਤੀ ਜੀ, ਮੈਂ ਮਾਤਾ ਨੂੰ ਵੀ ਕਿਹਾ, ਮੈਂ ਚਾਹ ਦਾ ਤੁਸੀਂ ਰਹਿਣ ਦੇਣਾ ਸੀਗਾ ਜੀ।
ਤਾਂ ਤਾਂ ਕੀ ਹੈ ਬਤਾ। ਉਹ
ਅੱਗ ਬਾਲੀ ਬਣਾਣੀ ਹੁੰਦੀ ਨਾ।
ਆਹ ਫੜਾ ਦਿਓ ਜੀ। ਠੀਕ ਹੈ ਜੀ, ਬੈਠੋ ਜੀ, ਤੁਸੀਂ ਬੈਠੋ।
ਆਹੋ।
ਤੁਸੀਂ ਚਾਹ ਨਹੀਂ ਪੀਓਗੇ ਜੀ?
ਨਹੀਂ, ਹੁਣੇ ਪੀਤੀ ਸੀ ਅਸੀਂ ਥੋੜੀ ਦੇਰ।
ਅੱਛਾ ਜੀ।
ਹਾਂਜੀ, ਤੁਸੀਂ ਕਿਹਾ ਸੀ ਤੁਹਾਨੂੰ ਪੀਆਰ ਦੇ।
ਸਾਨੂੰ ਉਧਰ ਬਜ਼ੁਰਗ ਨੇ ਬੁਲਾ ਲਿਆ ਤੇ ਫਿਰ ਅਸੀਂ ਉਧਰ ਚਲੇ ਗਏ ਤਾਂ ਕਰਕੇ।
ਹਾਂਜੀ। ਕਰ ਕਰ ਹਾਂਜੀ।
ਉਮਰ ਕਿੰਨੀ ਹੋ ਗਈ ਮਾਤਾ ਤੁਹਾਡੀ?
ਮੇਰੀ ਉਮਰ ਹੋਈ ਹੋਣੀ ਕੋਈ 60 ਸਾਲ, 60 ਦੇ ਘਰ ਪੁੱਜ ਗਈ ਸੀ।
ਨਹੀਂ, 60 ਸਾਲ। ਤੁਹਾਡੀ ਉਮਰ ਕਿੰਨੀ ਹੈ ਜੀ? 40। ਫਿਰ ਤੁਹਾਡੀ 60। ਅੱਛਾ, ਤੁਸੀਂ 40 20, ਮਤਲਬ ਪਹਿਲਾਂ ਜਲਦੀ ਵਿਆਹ ਕਰ ਦਿੰਦੇ ਸੀ ਨਾ?
ਹਾਂਜੀ।
ਮੈਂ ਉਹੀ ਕਿਹਾ, ਮੈਂ ਕਿਹਾ ਉਹਨਾਂ ਨੇ।
9 ਸਾਲ ਦੀ ਵਿਆਹੀ ਸੀ, 9 ਸਾਲ।
ਅੱਛਾ ਜੀ।
ਹਾਂ, ਪਹਿਲਾਂ ਵਿਆਹੀ ਹੁੰਦੇ ਸੀ ਨਿੱਕੀ ਨਾ।
ਅੱਛਾ, 9 ਸਾਲ ਦੇ ਪਹਿਲਾਂ ਦੇ ਲਓ।
ਹਾਂ, ਹਾਂਜੀ।
ਮੈਂ ਹੈਰਾਨ ਹੀ ਆ ਜੀ। ਅੱਛਾ, ਪਹਿਲਾਂ ਸਾਰਿਆਂ ਦੇ ਦਿਨ ਕਰ ਦਿੰਦੇ ਸੀ 9 ਸਾਲ ਦੀ ਉਮਰ ਦੇ ਵਿੱਚ ਵਿਆਹ?
9 ਸਾਲ ਦੀ ਮੈਂ ਪਤਾ ਕਿ ਫਿਰ ਮੇਰਾ ਤਾਤਾ ਹੈ ਕੁਆਰਾ।
ਅੱਛਾ ਜੀ। ਮਤਲਬ ਪਹਿਲਾਂ ਇੰਨੀ ਜਲਦੀ ਵਿਆਹ ਹੋ ਜਾਂਦੇ ਸੀ, ਦੇਖ ਲਓ, ਹੈ ਨਾ।
ਹਾਂਜੀ।
ਉਦਾਂ ਉਸ ਸਮੇਂ ਕਿੰਨੀ ਕਿੰਨੀ ਕੁ ਉਮਰ ਦੇ ਕਰ ਦਿੰਦੇ ਸੀ ਤੁਹਾਡੇ ਖਿਆਲ 'ਚ ਵਿਆਹ? ਚਲੋ ਤੁਹਾਡਾ ਤਾਂ 9 ਸਾਲ 'ਚ ਤੁਸੀਂ ਦੱਸਿਆ, ਫਿਰ ਵੀ।
ਹਾਂਜੀ, ਇਹ ਕੋਈ 7 ਸਾਲ ਦੇ ਕੋਈ ਨਿੱਕੇ ਵਿਆਹੀ ਦਿੰਦੇ ਸੀ ਨਾ, 9 ਸਾਲ ਦੇ ਕੋਈ ਹੋਰ 10 ਸਾਲ, 11 ਸਾਲ, ਇਤਨੇ ਉੱਪਰ ਨਹੀਂ ਹੁੰਦੇ।
ਅੱਛਾ ਜੀ। ਹਾਂ,
ਹਾਂ, ਛੋਟੇ ਛੋਟੇ ਵਿਆਹੀ।
ਦੇਖ ਲਓ ਇਦਾਂ ਦਾ, ਇਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਉਦੋਂ ਨਾ ਜੀ।
ਹਾਂਜੀ।
ਹੁਣ ਤੁਹਾਨੂੰ ਇੱਥੇ ਦੇ ਬਣੇ ਘਰਾਂ ਦਾ ਦ੍ਰਿਸ਼ ਦਿਖਾ ਦਈਏ। ਤੁਸੀਂ ਆਹ ਦੇਖ ਸਕਦੇ ਆ, ਮੈਕਸਿਮਮ ਅਸੀਂ ਦੇਖਿਆ ਇੱਥੇ ਟੀਨਾਂ ਆ। ਤੁਸੀਂ ਹੁਣ ਇੱਥੋਂ ਅੰਦਾਜ਼ਾ ਲਾ ਲਓ ਕਿ ਜੂਨ ਮਹੀਨਾ ਚੱਲਦਾ ਪਿਆ ਆ, ਇੰਨੀ ਗਰਮੀ ਆ, ਇਸ ਪੰਜਾਬ ਦੇ ਪਿੰਡ ਵਿੱਚ ਟੀਨਾਂ ਪਈਆਂ ਹੋਈਆਂ ਕਿੰਨੀਆਂ ਤਪਦੀਆਂ ਆ। ਜੇ ਇਹੀ ਟੀਨਾਂ ਇਸ ਵੇਲੇ ਸਾਡੇ ਹੁਸ਼ਿਆਰਪੁਰ ਦੇ ਵਿੱਚ ਹੁੰਦੀਆਂ ਤਾਂ ਤੁਸੀਂ ਅੰਦਾਜ਼ਾ ਲਾ ਲਓ ਕੀ ਬਣਨਾ ਸੀਗਾ। ਤੇ ਹੁਣ ਚੱਲਦੇ ਆ, ਤੁਹਾਨੂੰ ਇੱਕ ਵਾਰ ਅੰਦਰੋਂ ਸਾਰੀ ਝਾਤੀ ਵਜਾ ਦਈਏ ਘਰ ਦੇ। ਤੁਸੀਂ ਆਹ ਦੇਖ ਲਓ, ਸਭ ਟੀਨਾਂ ਆ, ਥੱਲੇ ਬਾਲੇ ਪਾਏ ਹੋਏ ਆ। ਇਸ ਤਰ੍ਹਾਂ ਦਾ ਦ੍ਰਿਸ਼ ਆ। ਜਿਸ ਤਰ੍ਹਾਂ ਅਸੀਂ ਹਿਮਾਚਲ 'ਚ ਵੀ ਦੇਖਿਆ, ਜਿਹੜੀਆਂ ਛੱਤਾਂ ਹੁੰਦੀਆਂ ਆ ਇਹਨਾਂ ਦੀ ਹਾਈਟ ਬਹੁਤ ਘੱਟ ਹੁੰਦੀ ਆ, ਤੇ ਇੱਥੇ ਵੀ ਇਸੇ ਤਰ੍ਹਾਂ ਆ। ਤੁਸੀਂ ਆਹ ਦੇਖ ਲਓ, ਸਾਨੂੰ ਸਾਹਮਣੇ ਤਲਾਈਆਂ ਤੇ ਰਜਾਈਆਂ ਨਜ਼ਰ ਆਈਆਂ। ਤੁਸੀਂ ਆਹ ਦੇਖ ਲਓ, ਇਸ ਵੇਲੇ ਕਿਹੜਾ ਮੌਸਮ ਆ ਤਾਂ ਇੱਥੇ ਰਾਤ ਨੂੰ ਰਜਾਈਆਂ ਲੈਣੀਆਂ ਪੈਂਦੀਆਂ। ਤੇ ਤੁਸੀਂ ਫਿਰ ਜਿਹੜੀਆਂ ਤਲਾਈਆਂ ਤੇ ਰਜਾਈਆਂ ਪਈਆਂ ਆ, ਇਹ ਤੁਹਾਨੂੰ ਲੋੜ ਪੈਂਦੀ ਹੈ ਜੀ ਇੱਥੇ, ਹੈ ਨਾ ਜੀ? ਮਤਲਬ ਇੰਨਾ ਮੌਸਮ ਠੰਡਾ ਹੋ ਜਾਂਦਾ ਜੀ ਰਾਤ ਨੂੰ, ਹੈ ਨਾ ਜੀ? ਤੇ ਅਸੀਂ ਤਾਂ ਹੈਰਾਨ ਹੋ ਰਹੇ ਹਾਂ ਜੀ, ਇਸ ਵੇਲੇ ਸਾਡੇ ਤਾਂ ਲੂਹ ਵਗਦੀ ਆ। ਤੇ ਕਈ ਵਾਰ ਇਦਾਂ ਵੀ ਹੋ ਜਾਂਦਾ ਜੀ ਆਪਣੇ ਕਿ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ ਇੱਥੇ?
ਹਾਂ, ਹਾਂਜੀ, ਬਾਰਿਸ਼ ਹੋਈ।
ਅੱਛਾ ਜੀ, ਜਦੋਂ ਬਾਰਿਸ਼ ਹੋ ਗਈ ਤਾਂ ਫਿਰ ਤਾਂ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ ਨਾ ਜੀ। ਦੇਖ ਰਹੇ ਪਹਿਲਾ ਪਿੰਡ ਦੇਖ ਰਹੇ ਹਾਂ ਜੀ ਪੰਜਾਬ ਦਾ ਇਦਾਂ ਦਾ ਜਿਹੜਾ ਇੰਨਾ ਠੰਡਾ ਆ, ਜਿੱਦਾਂ ਤੁਸੀਂ ਦੱਸਿਆ, ਤੇ ਕਾਫੀ ਹੈਰਾਨੀ ਹੋ ਰਹੀ ਆ ਦੇਖ ਕੇ। ਤੇ ਹੁਣ ਤੁਹਾਨੂੰ ਉੱਪਰ ਲੈ ਕੇ ਚੱਲਦੇ ਆ। ਤੇ ਤੁਸੀਂ ਆਹ ਦੇਖ ਲਓ, ਤੇ ਦੋ ਮੰਜ਼ਲਾਂ ਆ ਇਹਦੀਆਂ, ਤੇ ਦੇਖਦੇ ਆ ਉੱਪਰ ਜਾ ਕੇ।
ਲੱਕੜ ਦੀਆਂ ਪੌੜੀਆਂ ਆ ਇਹ। ਇਸ ਤਰ੍ਹਾਂ ਦਾ ਮਾਹੌਲ ਆ ਉੱਪਰਲਾ, ਤੇ ਥੋੜਾ ਜਿਹਾ ਝੁਕਣਾ ਪੈ ਰਿਹਾ ਆ, ਹਾਈਟ ਬਹੁਤ ਘੱਟ ਆ। ਤੇ ਸਾਰੀਆਂ ਉੱਪਰ ਸਲੇਟਾਂ ਆ, ਥੱਲੇ ਬਾਲੇ ਸਤੀਰੀਆਂ, ਪੂਰਾ ਹਵਾਦਾਰ ਆ। ਤੇ ਇਧਰੋਂ ਬਾਹਰਲਾ ਦ੍ਰਿਸ਼ ਨਜ਼ਰ ਆਉਂਦਾ ਆ, ਸਾਰਾ ਜੰਗਲ ਆ ਇੱਧਰ। ਤੇ ਇੱਧਰ ਤਾਕੀ ਆ, ਇਧਰੋਂ ਮੋਹਰੇ ਪਿੰਡ ਦਾ ਦ੍ਰਿਸ਼ ਨਜ਼ਰ ਆਉਂਦਾ ਆ, ਪੂਰਾ ਹਵਾਦਾਰ ਆ। ਤੇ ਮਾਤਾ, ਟੋਕਰੀਆਂ ਵਗੈਰਾ ਤੁਸੀਂ ਆਪ ਬਣਾਉਂਦੇ ਆ? ਅੱਛਾ, ਇਹ ਬਾਹਰੋਂ ਲਿਆਂਦੀਆਂ ਆ ਨਾ? ਠੀਕ ਹੈ ਜੀ। ਤੇ ਆਹ ਜਿਹੜੀਆਂ ਪਿੱਪੀਆਂ ਵਗੈਰਾ ਟੰਗੀਆਂ ਹੋਈਆਂ ਜੀ?
ਇਹ ਹਰਿਦੁਆਰੇ ਦਾ ਪਾਣੀ ਹੁੰਦਾ।
ਅੱਛਾ, ਹਰਿਦੁਆਰ ਦਾ ਪਾਣੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਉਹਦੇ ਵਿੱਚ ਵੀ ਇਦਾਂ ਹੀ ਹੈ ਜੀ?
ਹਾਂਜੀ।
ਠੀਕ ਹੈ, ਠੀਕ ਹੈ। ਬਹੁਤ ਵਧੀਆ ਲੱਗਾ ਜੀ ਘਰ ਤੁਹਾਡਾ, ਜੋ ਕਿਸੇ ਸਮੇਂ ਹੁੰਦੇ ਸੀਗੇ ਜੀ। ਅੱਜ ਕੱਲ ਤਾਂ ਲੋਕਾਂ ਨੇ ਢਾਹ ਢਾਹ ਕੇ ਸਭ ਨਵੇਂ ਬਣਾ ਲਏ ਆ ਜੀ। ਤੇ ਜਦੋਂ ਬਰਫ਼ ਪੈਂਦੀ ਹੈ ਜੀ, ਤੁਸੀਂ ਵੀ ਦੇਖੀ ਬਰਫ਼?
ਹਾਂਜੀ।
ਅੱਛਾ ਜੀ।
ਹਾਂਜੀ।
ਤੇ ਕਿੰਨੀ ਕਿੰਨੀ ਕੁ ਪੈ ਜਾਂਦੀ ਬਰਫ਼?
ਇੱਥੇ ਪਈ ਕੋਈ 3-3 ਫੁੱਟ, 3-4 ਫੁੱਟ, ਹੇਠਲੀ ਜਗ੍ਹਾ 4 ਫੁੱਟ ਪਈ ਗਈ।
ਅੱਛਾ ਜੀ।
ਜਿਹੜੀ ਉੱਚੀ ਜਗ੍ਹਾ ਹੋਊਗੀ, ਉਹਦੇ 'ਚ 3 ਫੁੱਟ ਪਈ।
ਮਤਲਬ 4, 3 ਫੁੱਟ, 4 ਫੁੱਟ ਬਰਫ਼ ਪੈ ਜਾਂਦੀ ਹੈ ਇੱਥੇ?
ਹਾਂਜੀ।
ਠੀਕ ਹੈ, ਠੀਕ ਹੈ ਜੀ।
ਇੱਕ ਵਾਰ ਮੈਂ ਪਈ ਤਾਂ ਇੰਨੀ ਇੰਨੀ ਆਈ ਗਈ ਸੀ ਸਾਡੇ।
ਅੱਛਾ ਜੀ।
ਇੰਨਾ ਇੰਨਾ।
ਅੱਛਾ, ਇੰਨੀ ਇੰਨੀ?
ਹਾਂਜੀ।
ਤੁਸੀਂ ਦੇਖ ਲਓ, ਮਾਤਾ ਕਹਿੰਦੇ ਆ ਕਿ ਮਤਲਬ ਇੰਨੀ ਇੰਨੀ ਜਿਹੜੀ ਆ ਬਰਫ਼ ਪੈ ਜਾਂਦੀ ਆ।
ਹਾਂਜੀ।
ਤੇ ਉਹੀ 3-4 ਫੁੱਟ ਹੋ ਗਈ ਜੀ।
ਹਾਂਜੀ।
4 ਕੁ ਫੁੱਟ ਬਰਫ਼ ਇੱਥੇ ਪੈ ਜਾਂਦੀ ਆ। ਤੁਸੀਂ ਦੇਖ ਲਓ ਪੰਜਾਬ ਦਾ ਕਿਸ ਤਰ੍ਹਾਂ ਦਾ ਪਿੰਡ ਆ ਜਿਹੜਾ ਸਾਡੇ ਤੋਂ ਲੁਕਿਆ ਹੋਇਆ ਆ, ਜਿੱਥੇ ਬਰਫ਼ ਵੀ ਪੈ ਜਾਂਦੀ ਆ।
ਹਾਂਜੀ।
ਇੰਨਾ ਸੋਹਣਾ ਪਿੰਡ ਆ, ਇੰਨੀ ਉਚਾਈ ਤੇ ਆ। ਕੁਝ ਹੋਣਾ ਚਾਹੀਦਾ ਆ ਤਾਂ ਕਿ ਇੱਥੇ ਹਰ ਕੋਈ ਘੁੰਮਣ ਵੀ ਆ ਸਕੇ ਤੇ ਇਹਨਾਂ ਨੂੰ ਵੀ ਫੈਸਿਲਿਟੀ ਮਿਲੇ, ਪੱਕੇ ਰੋਡ ਬਣ ਜਾਣ। ਠੀਕ ਆ ਮਾਤਾ ਜੀ।
ਅੱਛਾ।
ਸਾਨੂੰ ਇਜਾਜ਼ਤ ਦਿਓ ਫਿਰ।
ਠੀਕ ਹੈ ਬੱਚਾ, ਰਾਜੀ।
ਵਧੀਆ ਲੱਗਾ ਗੱਲਬਾਤ ਕਰਕੇ ਜੀ। ਬਹੁਤ ਸੋਹਣਾ ਘਰ ਆ, ਬਸ ਥੋੜੀ ਜਿਹੀ ਫੈਸਿਲਿਟੀ ਮਿਲ ਜਾਵੇ ਸਰਕਾਰ ਵੱਲੋਂ ਨਾ ਜੀ, ਤੇ ਰਸਤਾ ਬਣ ਜਾਵੇ ਤੇ ਹੋਰ ਜਿਹੜੀਆਂ ਵੀ ਕਮੀਆਂ ਹੈਗੀਆਂ, ਤਾਂ ਬਹੁਤ ਵਧੀਆ ਜਗ੍ਹਾ ਹੈ ਜੀ।
ਹਾਂਜੀ।
ਮੈਂ ਜਾਣ ਨੂੰ ਦਿਲ ਨਹੀਂ ਕਰਦਾ, ਇੰਨਾ ਸੋਹਣਾ ਪਿੰਡ ਆ ਤੁਹਾਡਾ। ਹੁਣ ਤੁਹਾਨੂੰ ਇਸ ਪਿੰਡ ਦੇ ਖੇਤਾਂ ਦਾ ਦ੍ਰਿਸ਼ ਦਿਖਾਲਦੇ ਆਂ। ਪਗਡੰਡੀ ਟਾਈਪ ਰਸਤਾ ਜਾਂਦਾ ਥੱਲੇ ਨੂੰ ਤੇ ਪੌੜੀ ਦਰ ਖੇਤ ਹੀ ਆ ਇੱਧਰ, ਜਿੱਦਾਂ ਹਿਮਾਚਲ ਦੇ ਵਿੱਚ ਹੁੰਦੇ ਹੀ ਆ। ਤੇ ਆਹ ਖੇਤ ਆ, ਥੋੜਾ ਜਿਹਾ ਥੱਲੇ ਬਣਾਇਆ ਹੋਇਆ, ਫੇਰ ਥੱਲੇ ਪੌੜੀ ਦਰ ਪੌੜੀ ਆ। ਤੇ ਬਜ਼ੁਰਗੋ, ਸਾਰੇ ਖੇਤ ਇਦਾਂ ਹੀ ਪੌੜੀ ਟਾਈਪ ਹੀ ਆ ਥੱਲੇ ਤੱਕ ਐਨ? ਜਿੱਥੇ ਤੱਕ ਸਾਡੀ ਨਜ਼ਰ ਜਾਂਦੀ ਆ, ਸਾਰੇ ਖੇਤ ਇਸੇ ਤਰ੍ਹਾਂ ਆ। ਆਲੇ ਦੁਆਲੇ ਕਾਫੀ ਸੰਘਣਾ ਜੰਗਲ ਆ।
ਕਾਫੀ ਮਿਹਨਤ ਕਰਦੇ ਆ ਬਜ਼ੁਰਗ ਜਿਨ੍ਹਾਂ ਦਾ ਇਹ ਖੇਤ ਆ। ਜਾਨਵਰਾਂ ਤੋਂ ਬਚਾਅ ਵਾਸਤੇ ਇਹਨਾਂ ਨੇ ਆ ਤੁਸੀਂ ਦੇਖ ਸਕਦੇ ਆ ਬਾਂਸਾਂ ਦੀਆਂ ਫੱਟੀਆਂ ਜਿਹੀਆਂ ਲਗਾਈਆਂ ਹੋਈਆਂ ਆ, ਬੱਲੀਆਂ ਗੱਡ ਕੇ, ਤੇ ਲੇਕਿਨ ਫਿਰ ਵੀ ਬਹੁਤ ਮੁਸ਼ਕਲ ਹੋ ਜਾਂਦੀ ਆ ਤੇ ਜਾਨਵਰ ਹੈਗੇ ਜ਼ਿਆਦਾ ਇੱਥੇ। ਅਸੀਂ ਵਾਪਸ ਚੱਲੇ ਸੀਗੇ ਤੇ ਸਾਨੂੰ ਫਿਰ ਰਸਤੇ 'ਚ ਬਜ਼ੁਰਗ ਮਿਲ ਗਏ ਆ ਤੇ ਇਹਨਾਂ ਨੂੰ ਅਸੀਂ ਪੁੱਛਿਆ ਇਸ ਹਲ ਬਾਰੇ ਤੇ ਇਹ ਸਾਨੂੰ ਦੱਸਣਗੇ। ਆਓ ਬਜ਼ੁਰਗੋ।
ਇਹ ਹਲ ਅਸੀਂ
ਅਸੀਂ ਆਹ ਹਲ ਦੇਖ ਕੇ ਰੁਕ ਗਏ ਜੀ, ਬਹੁਤ ਪੁਰਾਣਾ ਲੱਗਦਾ ਏ।
ਇਹ ਹਲ ਜੀ ਅਸੀਂ ਖੇਤਾਂ ਨੂੰ ਲਗਾਉਂਦੇ ਹਾਂ, ਮਤਲਬ ਜਿਆਂ ਸੁਹਾਗਾ ਲਾਉਂਦੇ ਹਾਂ ਨਾ, ਉਸ ਹਿਸਾਬ ਦਾ ਲਾਉਂਦੇ ਹਾਂ ਅਸੀਂ। ਦੰਦਾਂ ਦੇ ਨਾਲ ਬੰਨ੍ਹਦੇ ਹਾਂ ਅਸੀਂ, ਪਹਿਲਾਂ ਹਲ ਦੇ ਨਾਲ ਬੰਨ੍ਹਦੇ ਹਾਂ, ਫਿਰ ਇਸੇ ਸੁਹਾਗੇ ਨੂੰ ਲਾਉਂਦੇ ਹਾਂ ਅਸੀਂ।
ਅੱਛਾ ਜੀ।
ਹਾਂਜੀ, ਫਿਰ ਖੇਤ ਇਹ ਪੱਧਰਾ ਹੋ ਜਾਂਦਾ ਹੈ।
ਪੱਧਰਾ ਹੋ ਜਾਂਦਾ।
ਹਾਂਜੀ।
ਤੇ ਬਹੁਤ ਹੈਵੀ ਹੈ ਜੀ।
ਹਾਂਜੀ, ਹਾਂ, ਬਹੁਤ ਹੈਵੀ ਹੈ।
ਹੈ ਨਾ ਜੀ?
ਹਾਂਜੀ।
ਤੇ ਫਿਰ ਇਹਨੂੰ ਕਾਹਦੇ ਨਾਲ ਚਲਾਉਂਦੇ ਆ ਇਹਨੂੰ?
ਇਹ ਬੈਲਾਂ ਨਾਲ।
ਬੈਲ ਦੇ ਨਾਲ।
ਬੈਲ ਦੇ ਨਾਲ।
ਮੈਂ ਕਹਾਂ ਇੰਨਾ ਭਾਰਾ ਉੱਦਾਂ ਤਾਂ ਔਖਾ ਆ ਇਹ।
ਹਾਂਜੀ। ਹਾਂਜੀ, ਬੈਲ ਦੇ ਨਾਲ।
ਬੈਲ ਦੇ ਨਾਲ ਚਲਾਉਂਦੇ ਆ।
ਹਾਂਜੀ।
ਠੀਕ ਹੈ। ਤੇ ਹੁਣ ਤਾਂ ਹੈ ਨਹੀਂ ਬੈਲ ਵਗੈਰਾ ਰੱਖਿਆ ਕੋਈ?
ਨਾ, ਨਹੀਂ, ਬੈਲ ਹੈ ਨਾ।
ਹੈਗੇ ਥੱਲੇ ਜੀ?
ਹਾਂ, ਹੈ ਨੇ।
ਅੱਛਾ, ਹੈਗੇ।
ਹਾਂਜੀ।
ਅੱਛਾ, ਮਤਲਬ ਹੁਣ ਵੀ ਇਹਨੂੰ ਵਰਤਦੇ ਆ ਤੁਸੀਂ?
ਹਾਂਜੀ, ਹਾਂ, ਮਤਲਬ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹਦਾ ਕੀ ਫਾਇਦਾ ਹੁੰਦਾ ਜੀ ਖੇਤਾਂ ਨੂੰ, ਥੋੜ੍ਹਾ ਜਿਹਾ ਦੱਸੋ ਜੀ।
ਇਹ ਮਤਲਬ ਪੱਧਰਾ ਕਰੀਂਦੀ ਮਿੱਟੀ ਜਿਹੜੀ ਹੈ ਨਾ, ਜਿਹੜੀ ਹਲ ਨਾਲ ਪਟਾਉਂਦੀ ਹੈ ਨਾ, ਉਹ ਬਿਲਕੁਲ ਮਤਲਬ ਪਲੇਨ ਕਰੀਂਦੀ ਹੈ।
ਤੇ ਇਹ ਜਿਹੜੀ ਟੈਕਨੋਲੋਜੀਆਂ ਆ ਜੀ, ਕਿਸੇ ਸਮੇਂ ਹੁੰਦੀਆਂ ਸੀਗੀਆਂ?
ਇਹ ਪਹਿਲੇ ਹੀ ਹੁੰਦੀ ਸੀ, ਪਰ ਹੁਣ ਵੀ ਆ ਪੁਰਾਣੇ ਪੁਰਾਣੇ ਬੰਦਿਆਂ ਰੱਖੀ ਆ।
ਜਿਹੜੇ ਪੁਰਾਣੇ ਪਿੰਡ ਆ ਨਾ ਜੀ।
ਜਿਹਨਾਂ ਦਾਂਦ ਦੂੰਦ ਰੱਖੇ ਦੇ ਨਾ, ਜਿਹਨਾਂ ਮਤਲਬ ਬੈਲ ਰੱਖੇ ਦੇ ਨਾ, ਉਹਨਾਂ ਰੱਖੇ ਦੇ। ਜਿਹੜੇ ਟਰੈਕਟਰ ਚਲਾਉਂਦੇ ਤਾਂ ਉਹ ਤਾਂ ਨਹੀਂ ਲਾਉਂਦੇ ਨਾ ਕੀ। ਹਾਂਜੀ।
ਦੇਖ ਲਓ, ਅੱਜ ਵੀ ਦੇਖਣ ਨੂੰ ਮਿਲਦੀਆਂ ਇੱਦਾਂ ਦੀਆਂ ਬਜ਼ੁਰਗੋ।
ਹਾਂਜੀ, ਹਾਂ, ਹਾਂਜੀ, ਹਾਂਜੀ।
ਤੇ ਆਹ ਦੱਸਿਓ ਜੀ, ਆਹ ਜਿਹੜੀਆਂ ਤਾਕੀਆਂ ਜਾਂ ਇਹ ਤੁਸੀਂ ਦਰਵਾਜ਼ੇ ਇੱਕ ਤਰ੍ਹਾਂ,
ਇਹ ਕੱਚੇ ਘਰ ਦੇ, ਮਤਲਬ ਕੱਚੇ ਘਰ ਦੇ ਮਕਾਨ ਦੇ ਮਤਲਬ ਰੱਖੀਆਂ ਜਿਹੜਾ ਹਵਾ ਆਉਣੇ ਵਾਸਤੇ ਅੰਦਰ ਹੈਗੀ ਮਤਲਬ
ਇਹ ਤਾਕੀ ਵੀ ਕਹਿ ਸਕਦੇ ਅਸੀਂ ਇਹਨੂੰ, ਇੱਕ ਦਰਵਾਜ਼ਾ ਵੀ ਕਹਿ ਸਕਦੇ ਛੋਟਾ ਦਰਵਾਜ਼ਾ ਨਾ ਜੀ।
ਹਾਂਜੀ। ਆ ਦਰਵਾਜ਼ਾ, ਛੋਟਾ ਦਰਵਾਜ਼ਾ। ਹਾਂਜੀ।
ਤੇ ਆਹ ਸਾਰਾ ਮਿੱਟੀ ਨਾਲ ਲਿਪਿਆ ਹੋਇਆ ਥੱਲੇ ਨਾ,
ਮਿੱਟੀ ਦਾ ਜੀ ਸਾਰੇ ਆ, ਇਹ ਕੱਚੀ ਮਿੱਟੀ ਹੈ ਜੀ।
ਸਾਰੀ ਕੱਚੀ ਮਿੱਟੀ ਹੈ ਨਾ।
ਹਾਂਜੀ।
ਤੇ ਆਹ ਵੀ ਇਸੇ ਤਰ੍ਹਾਂ ਤਾਕੀ ਆ ਗਈ।
ਇਹ ਵੀ, ਹਾਂਜੀ, ਇਹ ਵੀ ਆ ਗਈ, ਹਾਂਜੀ।
ਉੱਪਰ ਸਾਰੀਆਂ ਸਲੇਟਾਂ,
ਉੱਪਰ ਸਾਰੇ ਸਲੇਟਾਂ ਜੀ। ਹਾਂਜੀ।
ਕਾਫੀ ਸੋਹਣੇ ਲੱਗਦੇ ਪਏ ਘਰ ਜੀ ਇਹ।
ਹਾਂਜੀ, ਹਾਂਜੀ, ਹਾਂ, ਇਹ ਸੋਹਣੇ ਸਾਡੇ ਵਾਸਤੇ ਸੋਹਣੇ ਨੇ ਜੀ। ਹਾਂਜੀ, ਇਹ ਗੁਜ਼ਾਰਾ ਕਰਾਨੇ ਆ, ਸੋਹਣੇ ਨਾ।
ਨਹੀਂ ਜੀ, ਸਾਡੇ ਵਾਸਤੇ ਵੀ ਸੋਹਣੇ ਹੀ ਆ। ਨਹੀਂ ਚਲੋ ਕੋਈ ਨਹੀਂ, ਥੋੜਾ ਜਿਹਾ ਵਧੀਆ ਹੋ ਜਵੇ ਜੀ, ਫੇਰ ਤਾਂ ਕੋਈ ਕਮੀ ਨਹੀਂ ਹੈਗੀ।
ਹਾਂਜੀ, ਹਾਂ।
ਇੰਨੀ ਸੋਹਣੀ ਜਗ੍ਹਾ ਤੇ ਘਰ ਆ। ਤੁਸੀਂ ਆਹ ਦੇਖ ਲਓ ਘਰਾਂ ਦਾ ਕਿੰਨਾ ਸੋਹਣਾ ਦ੍ਰਿਸ਼ ਨਜ਼ਰ ਆ ਰਿਹਾ ਆ। ਤੇ ਬਾਪੂ ਹੁਣੀ ਕਿੰਨੇ ਵਧੀਆ ਮਾਹੌਲ 'ਚ ਰਹਿੰਦੇ ਆ। ਤੇ ਜੇ ਕੁਛ ਸਰਕਾਰ ਕਰ ਦੇਵੇ ਇਹਨਾਂ ਵਾਸਤੇ, ਰਸਤਾ ਰੁਸਤਾ ਬਣਾ ਦੇ ਜਾਂ ਹੋਰ ਜਿਹੜੀਆਂ ਕਮੀਆਂ ਆ ਦੂਰ ਕਰ ਦੇਵੇ, ਇੰਨਾ ਵਧੀਆ ਮਾਹੌਲ ਨਹੀਂ ਕਿਤੇ ਮਿਲ ਸਕਦਾ ਪੰਜਾਬ ਦੇ ਇਸ ਪਿੰਡ ਦਾ। ਆਲੇ ਦੁਆਲੇ ਕਿੰਨਾ ਸੰਘਣਾ ਜੰਗਲ ਆ ਜਿਹਦੇ ਵਿਚਕਾਰ ਇਹ ਪਿੰਡ ਆ, ਤੇ ਨਾਲ ਹੀ ਇਹਨਾਂ ਦੇ ਖੇਤ ਤੁਸੀਂ ਦੇਖ ਲਏ ਕਿੰਨੀ ਸੋਹਣੀ ਜਗ੍ਹਾ ਤੇ ਆ, ਜਿੱਥੇ ਬੈਠਣ ਨੂੰ ਦਿਲ ਕਰਦਾ ਬੰਦੇ ਦਾ, ਹਰ ਕਿਸੇ ਦਾ ਉੱਥੋਂ ਜਾਣ ਨੂੰ ਮਨ ਨਹੀਂ ਕਰੇਗਾ। ਇਸ ਤਰ੍ਹਾਂ ਦਾ ਸਾਨੂੰ ਮਾਹੌਲ ਲੱਗਿਆ ਇੱਥੇ ਦਾ। ਤੇ ਬਜ਼ੁਰਗੋ, ਹੋਰ ਦੱਸੋ ਕੁਛ ਇੱਥੇ ਬਾਰੇ।
ਤੇ ਫਿਰ ਆਹ ਲੱਕੜਾਂ ਵਗੈਰਾ ਹੈ?
ਇਹ ਲੱਕੜਾਂ ਜੀ।
ਇਹ ਸਰਦੀਆਂ ਨੂੰ ਕੰਮ ਆਉਂਦੀਆਂ ਹੋਣੀਆਂ ਜ਼ਿਆਦਾ?
ਸਰਦਾ ਜੀ, ਸਰਦੀਆਂ ਜੀ।
ਹੈ ਨਾ?
ਸਰਦੀਆਂ ਜੀ।
ਉਹ ਪਹਿਲੇ ਰੱਖ ਲੈਂਦੇ ਆ ਜਦੋਂ ਬਰਫ਼ ਬੁਰਫ਼ ਪੈਂਦੀ ਹੋਣੀ।
ਹਾਂਜੀ, ਹਾਂਜੀ।
ਠੀਕ ਆ ਜੀ। ਕੰਮ ਆਉਂਦੀਆਂ ਹੋਣੀਆਂ ਉਸ ਵੇਲੇ?
ਹਾਂਜੀ, ਹੋਰ।
ਹੱਥ ਸੇਕਣ ਵਗੈਰਾ ਦੇ?
ਹਾਂ, ਹੱਥ ਸੇਕਣ, ਸਾਡੀ ਰੋਟੀ ਰਾਟੀ ਵੀ ਅਸੀਂ ਇੱਧਰ ਹੀ ਬਣਾਉਂਦੇ ਹਾਂ। ਹਾਂਜੀ। ਕਿਉਂਕਿ ਸਿਲੰਡਰ ਦਾ ਤੁਹਾਨੂੰ ਪਤਾ ਸਾਡੇ ਇਤਨੀ ਪਹੁੰਚ ਨਹੀਂ ਹੈ, ਤੇ ਅਸੀਂ ਲੱਕੜਾਂ ਹੀ ਪੈਦਾ ਕਰਨੇ ਆਂ।
ਤੇ ਸਰਦੀਆਂ 'ਚ ਤਾਂ ਫਿਰ ਗਿੱਲੀਆਂ ਹੋ ਜਾਂਦੀਆਂ, ਉਸ ਵੇਲੇ ਤਾਂ ਕੋਈ ਕੰਮ ਅੰਦਰ ਰੱਖ ਲੈਣੀਆਂ ਜਦੋਂ ਮੌਸਮ ਆਉਣਾ ਉਹ।
ਨਹੀਂ, ਅਸੀਂ ਅੰਦਰ ਰੱਖ ਲੈਣੀ ਹੈ। ਹਾਂਜੀ।
ਤੇ ਬਜ਼ੁਰਗੋ, ਤੁਸੀਂ ਦੱਸੋ ਸਾਨੂੰ ਕਿ ਆਪਣੀ ਮਤਲਬ ਤੁਸੀਂ ਨਿਗਾਹ ਦੇ ਵਿੱਚ ਤੁਹਾਡੇ ਸਾਹਮਣੇ ਕਿੰਨੀ ਕਿੰਨੀ ਫੁੱਟ ਬਰਫ਼ ਤੁਸੀਂ ਦੇਖੀ ਆ?
ਹਾਂ, ਦੇਖੀ ਆ ਜੀ, ਕੋਈ 2-2, 2.5-2.5 ਫੁੱਟ, 3-3 ਫੁੱਟ ਬਰਫ਼ ਜਿਹੜੀ ਹੈ ਨਾ, ਆ ਜਾਂਦੀ ਹੈ।
ਇਹ 3 ਫੁੱਟ?
ਹਾਂਜੀ।
3 ਫੁੱਟ ਬਰਫ਼ ਪੈ ਜਾਂਦੀ ਹੈ ਇਸ ਪਿੰਡ ਵਿੱਚ।
ਪੈ ਜਾਂਦੀ ਹੈ।
ਬਹੁਤ ਵੱਡੀ ਇਹ ਗੱਲ ਆ ਜੀ, ਪੰਜਾਬ ਦੇ ਪਿੰਡ ਵਿੱਚ ਬਰਫ਼ ਪੈਂਦੀ ਆ। ਚਲੋ ਠੀਕ ਆ ਬਜ਼ੁਰਗੋ।
ਹਾਂਜੀ, ਠੀਕ ਹੈ ਜੀ।
ਤੇ ਹੁਣ ਅਸੀਂ ਚੱਲੇ ਆਂ, ਕਾਫੀ ਟਾਈਮ ਹੋ ਗਿਆ।
ਠੀਕ ਹੈ ਜੀ।
ਤੁਸੀਂ ਦੇਖ ਹੀ ਲਿਆ ਕਿ ਇਹ ਪਿੰਡ ਕਿੰਨਾ ਪੁਰਾਣਾ ਆ, ਲੁਕਿਆ ਹੋਇਆ ਆ ਪੰਜਾਬ ਦਾ ਪਿੰਡ, ਜਿਹਦੇ ਬਾਰੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਪਤਾ ਹੋਊਗਾ, ਜਿਹੜਾ ਅੱਜ ਅਸੀਂ ਤੁਹਾਨੂੰ ਦਿਖਾਇਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤਾਂ ਕਿ ਬਜ਼ੁਰਗਾਂ ਨੂੰ ਜਿਹੜੀਆਂ ਇੱਥੇ ਪਰੇਸ਼ਾਨੀਆਂ ਆ ਰਹੀਆਂ ਉਹ ਦੂਰ ਹੋ ਜਾਣ, ਸਰਕਾਰ ਕੁਝ ਕਰ ਸਕੇ ਤੇ ਇਹ ਵੀ ਇੱਥੇ ਵਧੀਆ ਨੀਂਦ ਲੈ ਸਕਣ। ਇੱਦਾਂ ਹੀ ਆ ਬਜ਼ੁਰਗੋ?
ਹਾਂਜੀ, ਹਾਂਜੀ।
ਤੇ ਬਾਕੀ ਹੁਣ ਚੱਲਦੇ ਆਂ ਤੇ ਆਸ ਕਰਦੇ ਆਂ ਕਿ ਤੁਸੀਂ ਇਸ ਵੀਡੀਓ ਨੂੰ ਦੱਬ ਕੇ ਲਾਈਕ, ਸ਼ੇਅਰ ਕਰ ਦੋਗੇ ਤਾਂ ਕਿ ਇਹਨਾਂ ਬਜ਼ੁਰਗਾਂ ਦੀ ਆਵਾਜ਼ ਜਿਹੜੀ ਆ ਸਰਕਾਰ ਤੱਕ ਪਹੁੰਚ ਸਕੇ। ਧੰਨਵਾਦ।